ਫਰਜ਼ ਨਹੀਂ ਵੀ ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਕਿਹੜੀ ਦੇਣੀ ਹੈ, ਕਿਹੜੀ ਬੋਲੀ ਪੜ੍ਹਾਉਣੀ ਹੈ, ਕਿਹੜਾ ਇਤਿਹਾਸ ਪੜ੍ਹਾਉਣਾ ਹੈ, ਕਿਹੜਾ ਸਾਹਿਤ ਪੜ੍ਹਾਉਣਾ ਹੈ? ਕੋਈ ਸਾਡਾ ਫਰਜ਼ ਨਹੀਂ ਬਣਦਾ ਯਾਰ। ਰੋਜ਼ ਕਲਪਦੇ ਆ, ਰੋਜ਼ ਕਲਪਦੇ ਆ। ਆ ਤਿੰਨ ਰਾਤਾਂ ਹੋ ਗਈਆਂ ਸੁੱਤੇ ਨਹੀਂ, ਖਨੌਰੀ ਹੁੰਨੇ ਬਾਰਡਰ ਤੇ। ਘਰਾਂ 'ਚ ਬੈਠੇ ਰਜਾਈਆਂ 'ਚ ਕਮੈਂਟ ਕਰੀ ਜਾਂਦੇ ਹੋ, ਬਾਈ ਬਹੁਤ ਵਧੀਆ, ਚੱਕ ਦਿਆਂਗੇ ਫੱਟੇ, ਤੇਰੇ ਨਾਲ ਐ। ਰਜਾਈਆਂ 'ਚ ਬੈਠੇ ਫੱਟੇ ਚੱਕੀ ਜਾਓਗੇ? ਆ ਡੱਲੇਵਾਲ ਨੂੰ ਅਗਲੇ ਨੇ ਫੋਰਸ ਲਾ ਦੀ, ਚਾਰ ਚੁਫੇਰੇ ਚੱਕ ਕੇ ਲਿਜਾਣ ਦੀ ਤਿਆਰੀ ਐ। ਬੈਠੇ ਰਹੋ ਘਰੇ 'ਚ, ਚੱਕ ਕੇ ਲੈ ਕੇ ਮੁੜ ਕੇ ਕਰੋ ਯਾਰ ਬਹੁਤ ਮਾੜਾ ਹੋਇਆ। ਜਾਂ ਜਿਹਦੇ ਮਰ ਗਿਆ ਉਹਦੇ ਭੋਗ ਤੇ ਆ ਜਾਓ। ਉਡੀਕੀ ਜਾਂਦੇ ਹੋ ਵੀ ਕੋਈ ਗੱਲ ਨਹੀਂ ਕਿੱਦੇ ਮਰੂਗਾ, ਨਾਲ ਥੋੜੀ ਖੜਨਾ ਅਸੀਂ। ਬੰਦਾ ਤਿਲ ਤਿਲ ਮਰ ਰਿਹਾ ਹੋਵੇ ਯਾਰ, ਤਿਲ ਤਿਲ ਮਰ ਰਿਹਾ ਹੋਵੇ ਬੰਦਾ, ਪਲ ਪਲ ਮਰ ਰਿਹਾ ਹੋਵੇ, ਕਿਵੇਂ ਸਿਸਕ ਸਿਸਕ ਕੇ ਉਹਦੀ ਬੰਦੇ ਦੀ ਯਾਰ ਜਾਨ ਨਿਕਲਦੀ ਆ ਯਾਰ। ਕਿਹੜੇ ਤੁਸੀਂ ਪੰਜਾਬੀ ਆ ਫਿਰ ਮੈਂ ਤਾਂ ਕਹੋਗੇ ਤੁਸੀਂ ਲਾਹਨਤਾਂ ਪਾਉਣਾ ਤੁਹਾਨੂੰ। ਹਲੇ ਵੀ ਘਰਾਂ 'ਚ ਯਾਰ ਕਿਹਦੀ ਲੜਾਈ ਹੈ? ਆ ਚੜ ਕੇ ਆ ਕੇ ਨੀਤੀ ਖਰੜਾ ਲੈ ਕੇ ਅਗਲਾ ਨਵੇਂ ਲਿਆਏ ਉਹੀ ਕਾਲੇ ਕਾਨੂੰਨ। ਕਿਹੜੀਆਂ ਤੁਹਾਡੀਆਂ ਜ਼ਮੀਨਾਂ, ਕਿਹੜੀਆਂ ਐਮਐਸਪੀਆਂ, ਕਿਹੜੇ ਤੁਹਾਡੇ ਰੁਜ਼ਗਾਰ, ਕਿਹੜੀਆਂ ਦੁਕਾਨਾਂ ਤੁਹਾਡੀਆਂ? ਆ ਜਿਹੜੇ ਦੁਕਾਨਦਾਰ ਬੈਠੇ ਆ ਬਾਜ਼ਾਰਾਂ 'ਚ, ਦੱਬਣਗੇ ਸਾਰੇ ਕਾਰਪੋਰੇਟ ਆ ਕੇ ਤੁਹਾਡੀਆਂ ਦੁਕਾਨਾਂ ਨੂੰ। ਦੱਬ ਹੀ ਲਿਆ। ਆ ਖੋਲ ਲਏ ਵੱਡੇ ਵੱਡੇ ਮਾਲ, ਖਤਮ ਕਰਤੀਆਂ ਦੁਕਾਨਾਂ ਵੀ, ਬਾਜ਼ਾਰ ਖਤਮ ਕਰਤੇ। ਸੋ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ, ਮੇਰੀ ਆ ਧਿਆਨ ਨਾਲ ਗੱਲ ਸੁਣ ਲਿਓ। Apaar Id ਵਾਲੀ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਇਹਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ। ਕੋਈ ਵੀ ਸਕੂਲ ਆ ਤੁਹਾਡੇ ਕੋਲੋਂ ਜਬਰੀ ਤੁਹਾਡੇ ਜਵਾਕ ਦਾ ਆਧਾਰ ਕਾਰਡ ਮੰਗਦਾ, ਕੋਈ ਪੈਨ ਕਾਰਡ ਮੰਗਦਾ, ਕੋਈ ਜਬਰੀ ਫਾਰਮ ਭਰਦਾ ਮੈਡੀਕਲ ਵਾਲਾ, ਮੈਨੂੰ ਜਿੱਥੇ ਮਰਜ਼ੀ ਸੱਦ ਲਓ, ਫਿਰ ਮੈਂ ਕੱਢੂ ਉਹਨਾਂ ਦੇ ਕੀੜੇ ਜਿਹੜੇ ਇਹਨਾਂ ਦੇ ਦਿਮਾਗ ਸਕੂਲਾਂ ਵਾਲਿਆਂ ਦੇ ਵੜੇ ਆ। ਤੇ ਇਹਨਾਂ ਨੂੰ ਇੱਕੋ ਗੱਲ ਪੁੱਛੋ, ਤੇ ਇਹਨਾਂ ਨੂੰ ਇੱਕ ਗੱਲ ਪੁੱਛੋ, ਸਾਨੂੰ ਕੋਈ ਵੀ ਸਿੱਖਿਆ ਮੰਤਰਾਲੇ ਵੱਲੋਂ ਕੋਈ ਲਿਖਤੀ ਦਿਖਾ ਦਿਓ ਵੀ ਤੁਸੀਂ ਜਬਰੀ ਸਾਡਾ ਇਹ ਬਣਾ ਸਕਦੇ ਹੋ ਜਵਾਕ ਦਾ। ਤੁਹਾਡੀ ਸਹਿਮਤੀ ਬਿਨਾਂ ਕੁਛ ਨਹੀਂ ਬਣਦਾ ਤੇ ਆਪਾਂ ਬਣਾਉਣਾ ਨਹੀਂ ਬਾਈ। ਤੁਹਾਡੀ ਸਾਰੀ ਜਾਣਕਾਰੀ ਇਕੱਤਰ ਕੀਤੀ, ਉਹ ਤੁਹਾਡੇ ਜਵਾਕਾਂ ਨੂੰ ਵੀ ਨਹੀਂ ਬਖਸ਼ਦੇ। ਤੁਹਾਡਾ ਜੋੜ ਹੀ ਦਿੱਤਾ ਸਾਰਾ, ਲਿੰਕ ਹੀ ਕਰਤੇ ਸਾਰੇ, Aadhaar card, PAN card, vote card ਸਭ ਲਿੰਕ ਕਰਤਾ। ਉਹਦਾ ਜਾਣਕਾਰੀ ਇਕੱਠੀ ਕਰ ਹੀ ਰਹੇ ਆ। ਤੁਹਾਡੇ ਜਿਹੜੇ ਜਵਾਕ ਜੰਮਿਆ ਢਾਈ ਤਿੰਨ ਸਾਲ ਦਾ, ਉਹ ਪੜ੍ਹਨ ਵੀ ਨਹੀਂ ਲੱਗਿਆ ਹਲੇ, ਪਹਿਲੀ ਕੱਚੀ 'ਚ ਬੈਠਣ ਜਾਂਦਾ, ਉਹਦਾ ਵੀ ਡਾਟਾ ਇਕੱਠਾ ਕਰ ਰਹੇ ਨੇ। ਸੋ ਮੇਰਾ ਵੀਰੇ ਇਹਨੂੰ ਵੱਧ ਤੋਂ ਵੱਧ ਅੱਗੇ ਪਹੁੰਚਾ ਦਿਓ, ਭਰਾ ਬਣ ਕੇ ਤੁਹਾਨੂੰ ਬੇਨਤੀ ਆ। ਇਹ ਅਕਲ ਮਾੜੀ ਮੋਟੀ ਆਪਣਾ ਖਾਨਾ ਖੋਲ ਕੇ ਰੱਖੋ, ਦਿਮਾਗ ਖੋਲ ਕੇ ਰੱਖੋ। ਏ ਤੁਹਾਡੀਆਂ ਨਸਲਾਂ ਤਬਾਹ ਹੋ ਜਾਣਗੀਆਂ, ਨਸਲਾਂ ਤਬਾਹ ਹੋ ਜਾਣਗੀਆਂ। ਸੋਚ ਲਓ ਇਹ ਗੱਲਾਂ ਨੂੰ, ਕਿਉਂ ਅਸੀਂ ਆਪਣੀਆਂ ਨਸਲਾਂ ਦੇ ਵੈਰੀ ਬਣੇ ਆ ਯਾਰ। ਅੱਜ ਮੇਰਾ ਮਿੱਤਰਾ ਮੁੰਡਾ ਜਿਸ ਕਾਰਨ ਇੰਗਲੈਂਡ ਤੋਂ ਫੋਨ ਕਰਨ ਲੱਗਿਆ, ਕਹਿੰਦਾ ਮੈਂ ਕਿਹਾ ਪਿੰਡ ਮੁੰਡਿਆਂ ਨੂੰ ਵੀ ਚਲੋ ਬਾਈ ਮੈਂ ਖਰਚਾ ਭੇਜਦਾ, ਚਲੋ ਉੱਥੇ ਪਹੁੰਚੋ ਬਾਰਡਰ ਤੇ। ਕਹਿੰਦਾ ਇੱਕ ਲਾਹਨਤੀ ਨੇ ਪਤਾ ਕੀ ਕਿਹਾ, ਕਹਿੰਦਾ ਡੱਲੇਵਾਲ ਕੋਲ ਵੀਹ ਕਿੱਲੇ ਜ਼ਮੀਨ ਹੈ, ਕੈਂਸਰ ਦਾ ਮਰੀਜ਼ ਸੀਗਾ, ਇਹਦਾ ਮਰਨ ਵਰਤ ਤੇ ਬੈਠ ਗਿਆ ਵੀ ਜੇ ਮੈਂ ਮਰ ਜੂੰਗਾ ਮੇਰੇ ਮੁੰਡੇ ਨੂੰ ਨੌਕਰੀ ਮਿਲ ਜੂ। ਬੰਦੇ ਦੀ ਇਹਨਾਂ ਲਾਹਨਤੀਆਂ ਦੀ ਸੋਚ ਦੇਖ ਲਓ ਲੋਕਾਂ ਦੀ ਵਿੱਚ, ਕਿ ਸੋਚ ਹੋਈ ਖੜੀ ਸਾਡੀ। ਕੋਈ ਸਾਡੀ ਖਾਤਰ ਮਰ ਰਿਹਾ, ਅਸੀਂ ਹਾਲੇ ਵੀ ਧੜੇ ਪਾਲੀ ਜਾਂਦੇ ਹਾਂ, ਹਾਲੇ ਵੀ ਅਸੀਂ ਦਿਮਾਗ ਦੇ ਵਿੱਚ ਉਹੀ ਪਤਾ ਨਹੀਂ ਕਿਹੜੀਆਂ ਕੀ ਲਈ ਫਿਰਦੇ ਹਾਂ, ਗੰਦੀ ਮਾਨਸਿਕਤਾ ਸਾਡੀ ਦੇਖ ਲਓ ਯਾਰ। ਸੋ ਬਾਈ ਆਹ ਗੱਲ ਮੇਰੀ ਧਿਆਨ ਨਾਲ ਕੱਲੇ ਕੱਲੇ ਘਰ ਤੱਕ ਪਹੁੰਚਾ ਦਿਓ ਮੇਰਾ ਵੀਰ। ਜਿਹੜੀ Apaar Id ਬਣਾਉਣ ਦੀ ਖਾਤਰ ਤੁਹਾਡੇ ਸਕੂਲਾਂ ਵਾਲੇ ਆਧਾਰ ਕਾਰਡ ਬੱਚਿਆਂ ਦੇ ਮੰਗ ਰਹੇ, ਕਿਸੇ ਸਕੂਲ ਨੂੰ ਕੋਈ ਆਧਾਰ ਕਾਰਡ, ਕੋਈ ਪੈਨ ਕਾਰਡ, ਕੋਈ ਆਈਡੀ ਨਹੀਂ ਦੇਣੀ, ਕੋਈ ਆਪਾਂ Apaar Id ਨਹੀਂ ਬਣਾਉਣੀ। ਇਹ ਸਿੱਧਾ ਸਾਡੇ ਹੱਕਾਂ ਦੇ ਉੱਤੇ ਡਾਕਾ ਵੀ ਹੈ ਤੇ ਸਾਡੇ ਜਵਾਕਾਂ ਦੀ ਸਾਰੀ ਇਹ ਜਿਹੜੀ ਗੁਪਤ ਜਾਣਕਾਰੀ ਆ, ਉਹ ਸਾਰਾ ਰਿਕਾਰਡ ਡਾਟਾ ਇਕੱਠਾ ਕਰ ਰਹੇ ਨੇ। ਇਹ ਆਪਾਂ ਨਹੀਂ ਦੇਣਾ। ਇਹ ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਖਤਰਨਾਕ ਹੋਣਾ ਇਹ ਕੰਮ। ਮੇਰੀ ਗੱਲ ਯਾਦ ਰੱਖਿਓ, ਤੁਸੀਂ ਕਹੋਗੇ ਇਹਦੇ ਨਾਲ ਕੀ ਹੋਣਾ, ਅੱਗੇ ਹੋਇਆ ਸਾਡੇ ਨਾਲ। ਤੁਹਾਨੂੰ ਕਰੋਨਾ ਵਾਲੀ ਗੱਲ ਮੈਂ ਸੁਣਾ ਕੇ ਹਟਿਆ। ਤੇ ਇਹ ਮਿਨਿਸਟਰੀ ਵੱਲੋਂ ਵੀ ਆ ਵੀ ਕੋਈ ਜ਼ਬਰਦਸਤੀ ਨਹੀਂ ਕਿਸੇ ਦਾ ਬਣਾਇਆ ਜਾਊ, ਜੇ ਸਹਿਮਤ ਆ ਬਣਾ ਦਿਓ ਤੇ ਨਹੀਂ ਤਾਂ ਠੀਕ ਹੈ। ਤੇ ਦੂਜਾ ਜਿਹੜਾ ਆਪਾਂ ਕਰ ਰਹੇ ਹਾਂ ਕਿ ਸਾਡੇ ਹੱਕਾਂ ਦੇ ਉੱਤੇ, ਸਟੇਟ ਦੇ ਹੱਕਾਂ ਦੇ ਉੱਤੇ ਕਿੱਡਾ ਵੱਡਾ ਡਾਕਾ ਸੈਂਟਰ ਮਾਰ ਰਿਹਾ, ਉਹਦੇ ਬਾਰੇ ਵੀ ਸਾਨੂੰ ਯਾਰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਬੋਲਣਾ ਚਾਹੀਦਾ ਇਹਨਾਂ ਗੱਲਾਂ ਉੱਤੇ। ਸੋ ਇਹਨਾਂ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ। ਮੈਂ ਫੇਰ ਕਹਿੰਦਾ ਮੇਰਾ ਵੀਰ, ਕੱਲੇ ਕੱਲੇ ਘਰ ਤੱਕ ਮੇਰੀ ਗੱਲ ਭਰਾ ਬਣ ਕੇ ਪਹੁੰਚਾ ਦਿਓ, ਕਿਉਂਕਿ ਬਹੁਤ ਜ਼ਰੂਰੀ ਹੈ। ਮੇਰੀਆਂ ਖਾਸ ਤੌਰ ਤੇ ਭੈਣਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਦੇ ਬੱਚੇ ਛੋਟੇ ਛੋਟੇ ਸਕੂਲਾਂ 'ਚ ਪੜ੍ਹਦੇ ਆ, ਤੁਸੀਂ ਮੇਰੀ ਗੱਲ ਨੂੰ ਲਾਜ਼ਮੀ ਸੁਣ ਲਿਓ, ਕਿਉਂਕਿ ਤੁਹਾਡੇ ਕੋਲ ਹੀ ਫੋਨ ਆਉਣੇ ਹੁੰਦੇ ਆ। ਸਕੂਲਾਂ ਦੇ ਆਮ ਤੌਰ ਤੇ ਜਵਾਕ ਦੀ ਮਾਂ ਨੂੰ ਫੋਨ ਕਰਦੇ ਆ, ਤਾਂ ਤੁਸੀਂ ਚੱਕ ਕੇ ਠਾਹ ਫੜਾ ਦਿੰਦੇ ਆ, ਪਤਾ ਨਹੀਂ ਕੀ ਸਮਝੀ ਬੈਠਾ ਸਕੂਲ ਵਾਲਿਆਂ ਨੂੰ, ਨਾ ਪੁੱਛਣ ਨਾ ਦੱਸਣ ਵੀ ਸਕੂਲ ਨੇ ਮੰਗਿਆ ਜੀ ਕੋਈ ਗੱਲ ਨਹੀਂ। ਉਹ ਸਕੂਲ ਵਾਲੇ ਕੀ ਕਰੀ ਜਾਂਦੇ ਸਾਨੂੰ ਐਵੇਂ ਨਹੀਂ ਪਤਾ, ਸਾਡੇ ਜਵਾਕਾਂ ਨਾਲ ਕਿਵੇਂ ਖੇਡੀ ਜਾਂਦੇ ਆ ਉਹ। ਧੰਨਵਾਦ, ਜਿਉਂਦੇ ਰਹੋ, ਅਮਲ ਕਰ ਲਿਆ ਕਰੋ, ਅਮਲਾਂ ਬਿਨਾਂ ਨਹੀਂ ਨਿਬੇੜੇ ਹੋਣੇ। ਗੱਲ ਜਾ ਕੇ ਅਮਲਾਂ ਤੇ ਮੁੱਕਣੀ ਹੈ, ਗੱਲ ਖੜ ਜਾ ਕਰੋ ਗੱਲ ਦੇ ਉੱਤੇ, ਇਹਨੂੰ ਸਾਂਝਾ ਕਰ ਦਿਓ ਵੱਧ ਤੋਂ ਵੱਧ। ਆ ਗੱਲ ਮੇਰੀ ਪਹੁੰਚਾ ਦਿਓ ਸਭ ਪੂਰੇ ਪੰਜਾਬ ਦੇ ਵਿੱਚ।